ਜੀ ਮੇਰਾ ਕੰਨ ਮੇ ਕੋ ਆ ਚੁੱਕਿਆ ਰੀ ਕਰਿਆ ਡੁੱਡੂ ਪੀ ਲਿਆ ਜੀ, ਅਸੀਂ ਡੁੱਡੂ ਪੀ ਲਿਆ ਚੌੜਿਆਂ ਨੇ। ਨਹੀਂ, ਤੈਨੂੰ ਕੀ ਪਤਾ ਸੀ ਵੀ ਤੂੰ ਜ਼ਿਆਦਾ ਹੈ ਟੋਪਲਾ ਜਿਹਾ।
ਨੰਨੇ ਤੂੰ
ਮੇਰੇ ਸਿਰ ਤੇ
ਇੱਕ ਆਵੇ ਪਈ।
ਚਲ ਆ ਜਾ ਚੰਗਾ ਜੀ, ਵੇਖ ਲਓ ਸ਼ਾਮ ਹੋਲੀ ਲੱਗੀ ਰਹਿੰਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ?
ਹਾਂ,
ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਸੋ welcome back ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਮਾਰਨਿੰਗ ਦਾ ਟਾਈਮ ਹੈ ਜੀ, ਅਸੀਂ ਉੱਠ ਚੁੱਕੇ ਹਾਂ ਜੀ।
ਆਲੇ ਮਾਨੀ ਨੂੰ ਤੇ ਅੰਮੀ ਨੂੰ ਝਿੜਕ ਝੰਬ ਕੇ ਕੁੱਟ ਕੁੱਟ ਕੇ ਮਾੜਾ ਮੋਟਾ ਚਪੇੜ ਚਪੂੜ ਮਾਰ ਕੇ ਬਹਾ ਵੀ ਲੈਂਦਾ ਤੇ ਦੂਜੀ ਨੂੰ ਤਾਂ ਡਰਦੇ ਹੱਥ ਵੀ ਨਹੀਂ ਲਾਈਦਾ, ਉਹ ਤਾਂ ਰਿੰਗਣ ਲੱਗ ਜਾਂਦੀ ਸਾਡੇ ਨਾਲ।
ਸੋ ਮੰਮੀ ਸਾਡੀ ਸਾਡੀ ਮਾਸੀ ਨਾਲ ਲੱਗੀ ਹੋਈ ਹੈ, ਟੇਂਗੜੀ ਸ਼ੇਂਗੜੀ ਉਹ ਪੈ। ਸੋ ਇੱਕ ਟੇਂਗੜੀ ਹੈਂ।
ਨਾਲੇ ਉਹਨੇ ਤਾਂ ਸ਼ਿਕਾਇਤਾਂ ਹੀ ਲਾਉਣੀਆਂ ਆਣ ਕੇ। ਚਲ ਆ ਜਾ ਚੰਗਾ ਜੀ, ਵੇਖ ਲਓ ਸ਼ਾਮ ਪਰਸੋਂ ਲੈ ਜਾ ਇਹਨਾਂ ਨੂੰ ਹੈ।
ਸਵੇਰੇ ਸਵੇਰੇ ਜਵਾਕ ਸਾਡੇ ਰੋਈ ਜਾਂਦੇ ਨੇ।
ਹਾਂ, ਛੁੱਟੀਆਂ ਤਾਂ ਹੋਈਆਂ ਹੀ ਆ। ਤੁਸੀਂ ਦੋਨੇ ਆਉਣਾ, ਇਹਨੇ ਆਧਾਰ ਕਾਰਡ ਤੇ
ਸੋ
ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ,
ਤੇਰੀ ਟਿਕਟ ਲੱਗਣੀ।
ਮੈਂ ਨੂੰ ਦਸ ਵਿੱਚੋਂ
ਵਲੋਗ ਉਹ ਆਪਣਾ ਵਲੋਗ ਚੱਲਦਾ ਹੈ ਨਾ,
ਹਾਂ ਬੋ
ਪੰਜ ਦਿੱਤੇ।
ਵੀ ਵਿੱਚ ਵੀ ਉਹ ਆਂਦੇ ਨੇ।
ਹਾਂ
ਪੁੱਛ ਕੇ ਦੱਸ ਦੇ, ਸ਼ਾਮ ਨੂੰ ਆ ਜਾ ਜੇ।
ਬੁਗੜੀ ਬਾਰੇ ਕਹਿਣਾ ਚਾਹੁੰਦੀ ਹਾਂ। ਨਹੀਂ ਯਾਰ, ਗਲਤ ਲੋਕੀ ਟਰੋਲ ਕਰਦੇ, ਕੋਈ ਮਾਂ
ਲੈ।
ਹੈਂ,
ਨਹੀਂ ਚਾਹੁੰਦੀ ਹੁੰਦੀ ਵੀ ਉਹਦਾ ਬੱਚਾ ਉਹਦੇ ਤੋਂ ਦੂਰ ਹੋਵੇ।
ਮੈਂ ਕਿਹਾ ਆ ਜਾ ਜੇ ਅੱਜ, ਇਹ ਕੱਲ ਨੂੰ ਪੰਜਾਬ ਬੰਦ ਏ,
ਸੋ ਜੀ ਇਹ ਬਹੁਤ ਗਲਤ ਗੱਲ ਹੈ ਜੀ, ਇਹ ਨਹੀਂ ਬੋਲਣਾ ਚਾਹੀਦਾ ਕਿਸੇ ਨੂੰ ਏਦਾਂ।
ਕੱਲ ਤਾਂ ਬੱਸਾਂ ਵੀ ਨਹੀਂ ਚੱਲਣੀਆਂ ਤੇ ਅੱਜ ਸ਼ਾਮ ਨੂੰ ਵੇਖ ਲਓ ਆ ਜਾਓ ਤੇ ਕੱਲ ਦਾ ਦਿਨ ਰਿਹਾ ਜੇ ਤੇ ਪਰਸੋਂ ਜਵਾਕਾਂ ਨੂੰ ਲੈ ਜਾ ਜੇ, ਪਰਸੋਂ ਸਕੂਲ ਲੱਗਣੇ ਚੌਥੇ।
ਕੋਈ ਮਾਂ ਨਹੀਂ ਚਾਹੁੰਦੀ ਹੁੰਦੀ ਵੀ ਉਹਦਾ ਬੱਚਾ ਉਹਦੇ ਤੋਂ ਦੂਰ ਹੋਵੇ, ਜਾਂ ਕੋਈ ਪਿਓ ਨਹੀਂ ਚਾਹੁੰਦਾ ਹੁੰਦਾ ਵੀ ਉਹਨਾਂ ਦਾ ਬੱਚਾ ਉਹਨਾਂ ਤੋਂ ਦੂਰ ਹੋਵੇ। ਸੋ ਤੁਸੀਂ ਉਹਨਾਂ ਨੂੰ ਗਲਤ ਨਾ ਬੋਲੋ, it's very bad thinking, ਤੁਹਾਡੀ ਸੋਚ ਬਹੁਤ ਮਾੜੀ ਹੈ ਜੀ।
ਸਾਡਾ ਕਾਕਾ ਵੀ ਉਹਨਾਂ ਤੋਂ ਇੱਕ ਮਹੀਨਾ ਛੋਟਾ ਏ।
ਸੋ ਇੱਕ ਤੁਹਾਨੂੰ ਦਿਖਾ ਰਹੇ ਨੇ ਭਾਈ, ਤੁਸੀਂ ਕੋਈ ਬੋਲਣਾ ਚਾਹੋਗੇ ਜੀ?
ਬਿਮਾਰ ਹੋਏ ਪਏ।
ਭੈਣੇ ਗੱਲ ਤਾਂ ਹੋ ਸਕਦੀ ਹੈ, ਚੱਲ ਇਹਦਾ ਭਰਾ ਹੈ, ਤੇਰਾ ਦਿਓਰ ਹੈ, ਸਾਲ ਦੇ ਪੈਸੇ ਆਉਂਦੇ ਨੇ, ਤੁਹਾਡੇ ਆਉਂਦੇ, ਹਾਲੇ ਤੁਸੀਂ ਆਣੀ ਆਣੀ ਕਰਦੇ।
ਬੋਲ ਕੁੱਦੇ ਕੁਛ, ਕੁੱਦੇ ਕੁੱਦੇ ਬੋਲ ਕੁਛ,
ਤੇ ਲੈ ਕੇ ਤਾਂ ਇਹਨਾਂ ਨੂੰ ਇੱਕ ਤਰੀਕ ਤੋਂ ਪਹਿਲਾਂ ਜਾਇਆ ਹੀ ਜਾਣਾ ਤੇ ਫੇਰ ਉਹਨੇ ਜਵਾਬ ਦਿੱਤਾ ਜੋਤੀ ਨੇ।
ਕੁੱਦੇ
ਉਹਨੂੰ ਭੈਣਾ ਮੈਂ ਇੱਕ ਦਿਨ ਕਹਿ ਬੈਠੀ, ਹੁਣ ਮੇਰੀ ਸੁਣ,
ਕੁੱਦੇ ਬੋਲ ਕੁਛ,
ਨੋ।
ਇੱਕ ਦਿਨ ਮੈਂ ਕਿਹਾ ਵੀ ਆ ਜਾ ਜੋਤੂ, ਤੇ ਪੈਸੇ ਨਹੀਂ ਹੈਗੇ।
ਕੁੱਦੇ।
ਮੈਂ ਕਿਹਾ ਚੱਲ ਆ ਜਾ, ਤਾਰੀ ਦਾ ਕਿਰਾਇਆ ਦੇ ਦਾਂਗੇ ਦੋ ਸੌ ਰੁਪਈਆ ਤੇ ਤੂੰ ਆ ਜਾ।
ਸੋ ਜੀ ਵਲੌਗ ਤੱਕ ਬਣੇ ਰਹੋ ਜੀ, ਆਪਾਂ ਵਲੌਗ ਐਂਡ ਤੱਕ ਲੈ ਕੇ ਜਾਵਾਂਗੇ, ਘੈਂਟ ਜਿਹਾ ਬਣਾਵਾਂਗੇ, ਮਜ਼ਾ ਆਵੇਗਾ।
ਹੈਂ, ਹੁਣ ਇੱਕੋ ਗੱਲ ਨੂੰ ਫੜੀ ਖੜੋਤੀ ਵੀ ਸਾਡੇ ਕੋਲ ਤਾਂ ਪੈਸੇ ਕੋਈ ਨਹੀਂ, ਵੀ ਹੁਣ ਮਾਣੀ ਕਵੇ ਵੀ ਮਾਣੀ ਕਵੇ ਦੋ ਸੌ ਦੇ ਦਾਂਗੇ, ਤੇ ਹੁਣ ਮੈਂ ਉਹਦੀ ਕਿਸ਼ਤ ਤਾਰ ਬੈਠੀ ਮੋਲੇ ਦੀ।
ਸੋ ਵਲੌਗ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਨੀਚੇ ਬੈਲ ਆਈਕਨ ਹੈਗਾ, ਬੈਲ ਆਈਕਨ ਜ਼ਰੂਰ ਦਬਾਇਓ ਜੀ, ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਵਲੌਗ ਤੱਕ ਬਣੇ ਰਹੋ ਐਂਡ ਤੱਕ। ਸੋ ਵਲੌਗ ਬਹੁਤ ਘੈਂਟ ਹੋਣ ਵਾਲਾ ਹੈ। ਤੇ ਤੂੰ ਸਵੇਰੇ ਸਵੇਰੇ ਦੱਸ ਹੈਂ, ਬੋਲ।
ਮੂੰਹ ਮਾ ਧੋਲੇ ਬਾਬਾ, ਮੇਰੀ ਗੱਲ ਪਹਿਲਾਂ ਸੁਣ ਲਵੋ ਇੱਕ ਮਿੰਟ ਵੇ
ਬਾਕੀ ਦਾ ਕੁੱਤਿਆ।
ਹਾਂ,
ਮਜ਼ਾ ਵੇ ਯੱਦੜਾ ਪਹਿਲਾਂ ਕਰ ਲਵੇ
ਮੈਨੂੰ ਯਾਦ ਆਉਂਦਾ ਮੈਂ ਸੁੱਖੀ ਨੂੰ ਸੰਗੀ ਕੀ ਮਾਰੀ
ਦੱਸ।
ਨਹੀਂ ਤੈਨੂੰ ਕੀ ਪਤਾ ਸੀ ਵੀ ਤੂੰ ਜ਼ਿਆਦਾ ਹੈ ਟੋਪਲਾ ਜਿਹਾ।
ਨੰਨੇ ਤੂੰ
ਮੇਰੇ ਸਿਰ ਤੇ
ਇੱਕ ਆਵੇ ਪਈ
ਪਹਿਲੀ ਗੱਲ ਤਾਂ ਐਡੇ ਵੀ ਤਿੜੇ ਹੋਏ ਨੋਟ ਦੇਣ ਵਾਲੇ, ਉਹਨਾਂ ਦੇ ਹੈਗੇ ਨੇ ਪੋਤਰੇ ਪੋਤਰੀਆਂ, ਤੇ ਜੇ ਕੋਈ ਫੜਾਵੇ ਵੀ ਤਾਂ ਫੜ ਲਿਆ ਠੀਕ।
ਹੈਂ, ਉੱਠ ਨੀ, ਉੱਠ ਉੱਠ।
ਆਦੀ ਦਾਦੀ ਕੋਲੇ ਰਿਹਾ ਚੰਗਾ।
ਨਹੀਂ
ਮਾਨੋ तो हम कुछ कहना चाहेगा तू बेटा?
ਨੋ।
का चैनल सब्सक्राइब कर दो।
ਮੇਰੇ ਵੱਲ ਚੈਨਲ ਸਬਸਕ੍ਰਾਈਬ ਕਰ ਦੋ।
ਕਿੰਨੇ ਨੇ?
ਮੇਰੇ ਵੱਲ ਕਰ।
ਸੋ ਜੀ, ਜੋ ਤੁਸੀਂ ਚੀਜ਼ ਦੇਖਣਾ ਚਾਹੁੰਦੇ ਹੋ ਜੀ, ਸੋ ਅਸੀਂ ਦਿਖਾਵਾਂਗੇ, ਕਿਉਂਕਿ ਫਿਲਹਾਲ ਸਾਡਾ ਕਾਕਾ ਪੀ ਰਿਹਾ ਜੀ
ਚੈਨਲ ਸਬਸਕ੍ਰਾਈਬ ਕਰ ਦੋ।
ਤੂੰ
ਮਿਲਕ।
ਰੱਖ ਦੇ ਲਈ ਕਿੰਨੇ ਕੁ ਪਾਣਾ
ਗੁਰੀ ਸਿੰਘ ਦਾ
ਮੈਂ ਮੈਂ ਮੈਂ
ਇਹਨਾਂ ਨੂੰ।
ਚੈਨਲ ਸਬਸਕ੍ਰਾਈਬ ਕਰੋ।
ਮੈਂ ਤੇਰੇ ਕੋਲ ਮੈਂ ਤੇਰੇ ਕੋਲ ਸਵਾਲ ਪੁੱਛਣਾ ਚਾਹੁੰਦਾ,
ਕਪਾਲ।
ਹਲੇ ਛੋਲੀਆ ਪਿਆ ਹੈ।
ਤੇਰੇ ਦੰਦ ਇੰਨੇ ਵਿਰਲੇ ਕਿਉਂ ਨੇ?
ਨਾ, ਮੈਂ ਸਾਰਾ ਸੱਟਿਆ ਵਿੱਚ।
ਹੈਂ?
ਤੇਰਾ ਚੈਨਲ ਸਬਸਕ੍ਰਾਈਬ ਕਰੋ।
ਵਾਧੂ ਇਹਨੇ ਕਿ ਹੋਰ ਪਾ ਲਾ
ਦੰਦ ਕਿਉਂ ਇੰਨੇ ਵਿਰਲੇ ਆ?
ਵਾਧੂ ਨੇ ਇੱਕ ਵਾਰੀ
ਹਨਾ,
ਆ ਮੇਰੀ
ਜੇ ਲੋੜ।
ਜ਼ਿਆਦੇ ਨਹੀਂ ਏ।
ਭਰਾ
ਨਹੀਂ ਨਹੀਂ, ਖਾਦੇ ਜਾਣੇ ਨੇ ਕੰਮ ਫੇਰ।
ਹੂੰ, ਤੁਹਾਡੇ ਪ- ਅੱਛਾ,
ਤੇ ਬੁਰਛੜੀ ਕਰਦਾ।
ਜੋਏ ਜੋਏ
ਤੂੰ ਕਰਨੀ ਹੈ
ਤੂੰ ਕਰ।
ਜਵਾਕਾਂ ਚ ਖਾਦੇ ਜਾਣ, ਜੇ ਰਾਣੀ ਹਰੀ ਆ ਗਿਆ
ਪਰ ਦੰਦਲੇ।
ਹਾਂ, ਮੈਂ ਕਰਨੀ।
ਤਾਂ ਵੀ ਖਾਦੇ ਜਾਣੇ।
ਨਿਕਲ ਬਾਹਰ,
ਚੱਲ ਮੈਨੂੰ ਕਾਕਾ, ਚੱਲ ਚਾਚੂ ਨਾਲ
ਸਾਰੀ
ਨਿਕਲ ਬਾਹਰ।
ਵਲੌਗ ਬਣਾਓ।
ਤੁਹਾਡੀ ਵਾਰੀ ਫੁੱਦੀ ਚਾਚੂ ਨਾ।
ਰਾਣੀ ਚੰਟੇ
ਤੇ ਕੁੜੀ ਸਾਡੀ ਗਾਲਾਂ ਬਹੁਤ ਕੱਢਦੀ।
ਅਕਸ਼ੇ ਦਾ ਨਾਮ ਬਦਨਾਮ ਉਹ ਤਾਂ ਤੇ
ਓ ਜੀ, ਮੇਰਾ ਕੰਨ ਮੇ ਕੋ ਆ ਚੁੱਕਿਆ ਰੀ ਕੀ ਕਰਿਆ ਡੁੱਡੂ ਪੀ ਲਿਆ ਜੀ, ਅਸੀਂ ਡੁੱਡੂ ਪੀ ਲਿਆ ਚੌਣਿਆਂ ਨੇ।
ਓਏ, ਤੂੰ ਕਾ ਲੱਗ ਗਿਆ?
ਅਸੀਂ ਬੁੱਗੇ ਨੇ ਨੇ ਆ, ਅਸੀਂ ਚਾਰੇ ਬੜੇ ਚੋਣੇ ਗਾਗਣੇ। ਅਸੀਂ ਹੀਟਰ ਦੇ ਅੱਗੇ ਪਏ ਆ ਪਾਊ, ਅਸੀਂ ਸ਼ੇਰੇ ਨਾਲ ਹੀਟਰ ਦੇ ਅੱਗੇ ਪਏ ਆ।
ਬਸ ਬਸ ਬਸ, ਇਹਨਾਂ ਕਿ
ਮੈਨੂੰ
ਇਹ ਜਵਾਕਾਂ ਨੂੰ ਵੇਖ ਵੇਖ ਬਹੁਤ ਰੋਂਦਾ ਹੈ।
ਬਹੁਤ
ਗੰਦਾ
ਸ਼ੋਰ ਤਾਂ ਚਾਲੂ ਹੈ।
ਇੱਕ ਮਿੰਟ ਜੀ, ਫੜੋ ਓਏ ਫੜੋ,
ਮੰਦੇ ਤੂੰ ਜਵਾਬ ਮੈਂ ਫੜ ਆ ਦਾ ਰੱਖ ਲੈ ਭਈਆ।
ਐਨ ਫੜ, ਬਲੌਕ ਫੜ। ਅਰੇ ਮਾਰਾ ਕੰਡ, ਮਾਰਾ ਕੰਡ, ਮਾਰਾ ਕੰਡ।
ਮਾਨੀ ਨੇ ਸਾਰਾ ਬਲੌਗ ਖਰਾਬ ਕਰਤਾ।
ਹਾਏ, ਅੱਖ ਤੇ ਲੱਗੀ।
ਮੈਨੂੰ ਦੇ ਕਾਕਾ, ਮੈਂ ਮੈਂ ਨਹੀਂ
ਮਾਰਾ ਕੋਕੋੜੇ
ਦੰਦਾ ਨਹੀਂ ਮਨ
ਮਾਰਾ ਪਾੜੋੜ ਬੋੜੋੜ ਪਾੜੋੜ।
ਮਿੰਦੇ ਮਿੰਦੇ ਮੋਲ।
ਲੋ, ਕਾਕੇ ਦਾ ਡੁੱਡੂ ਪੀਂਦਾ
ਇੱਕ ਮਿੰਟ,
ਮੋਲ ਇਹਨੇ ਇਹਨੇ ਹੱਥ ਅੱਗੇ ਕਰਤਾ ਸੀ ਇੰਜ।
ਪਿਆ। ਇਹ ਸਾਡਾ ਕਾਕਾ ਹੈ ਜੀ, ਨਿੱਕਾ ਹੀ ਹੈ।
ਗੁਰਦਾਸ।
ਹੁਣ ਕਰ ਹੁਣ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਹਿ ਵਲੌਗ ਦੇ ਵਿੱਚ
ਬਣੇ ਰਹੋ।
ਮੈਂ ਫੇਮਸ ਹੋਣਾ ਚਾਹਣੀ ਹਾਂ।
ਬੋਲ।
ਐ ਐਨੀ ਨਵ ਕੌਰ ਤੇ
ਕਹ ਜਿੰਨੇ ਜਿੰਨੇ ਸਾਡੀ ਕਾਲੀ ਐਕਟਿਵਾ ਅਹ, ਦੂਸਰੀ ਵੀਡੀਓ ਦੇਖ ਲਈ ਹੈ, ਜੇ ਨਹੀਂ ਵੇਖੀ ਤਾਂ ਸਾਡੇ ਇੰਸਟਾਗ੍ਰਾਮ ਅਕਾਊਂਟ ਤੇ ਜਾਓ ਤੇ ਤੁਸੀਂ ਵੇਖੋ।
ਤੇ ਲੈ ਨਾਲ ਕਹਿ ਦੇਣ ਕਿ ਮੇਰੇ ਅਕਾਊਂਟ ਨੂੰ ਫੋਲੋ ਕਰੋ।
ਨਵ ਕੌਰ। ਨਹੀਂ।
ਤੂੰ ਫੇਮਸ ਨਹੀਂ ਹੋਣਾ ਈ।
ਕਹਿ
ਕੀ ਕਹ?
ਕਹਿ ਚੈਨਲ ਸਬਸਕ੍ਰਾਈਬ ਕਰ ਲਓ ਤੇ ਜਿੰਨੇ ਜਿੰਨੇ ਸਾਡੀ ਕਾਲੀ ਐਕਟਿਵਾ ਵੀਡੀਓ ਨਹੀਂ ਵੇਖੀ, ਜਾ ਕੇ ਇੰਸਟਾਗ੍ਰਾਮ ਤੇ ਵੇਖ ਲਓ।
ਤੂੰ ਕਹ ਮੇਰੇ ਅਕਾਊਂਟ ਨੂੰ ਫੋਲੋ ਕਰੋ।
ਤੂੰ ਕਹਿ, ਮੈਨੂੰ ਨਹੀਂ ਕਹਿਣਾ ਆਉਂਦਾ।
ਲੈ ਫਿਰ ਮੈਂ ਤਾਂ ਕਹਿ ਦਿੱਤਾ।
ਤੂੰ ਕਹ ਮੇਰੇ ਨਾਲ
ਮੈਨੂੰ ਤੂੰ ਕੁਛ ਕਹੇਂਗਾ ਬੇਟਾ?
ਨਹੀਂ, ਮੁਝੇ ਫੋਲੋ ਕਰ ਦੋ।
ਇਹ ਉੱਤੇ ਹੀ ਰੱਖ ਦੋ, ਇਹਦੇ ਵਿੱਚ
ਮਾਨੋ
ਅਮਨ, ਤੂੰ ਕੁਛ ਕਹੇਂਗਾ ਬੇਟਾ?
ਛਿਲਕੇ ਨੇ।
ਆ ਦਿਨ ਦੀ ਸਬਜ਼ੀ ਬਣਾਉਣ ਦਾ ਤਾਂ ਔਖਾ ਲੱਗਦਾ ਈ।
ਨਾ।
ਰਾਤ ਨੂੰ ਬਣਾਈ ਹੋਵੇ ਦਿਨ ਰਾਤ ਵਧੀਆ, ਕੱਲੀਆਂ ਰੋਟੀਆਂ ਹੀ ਹੋਣ।
ਹਮ।
ਯਾ ਇਹਦੇ ਵੱਲ ਕਰ ਤੇ ਉਹਨੇ ਉਹਨੇ ਸਹੀ ਹੈ।
ਮੋਲਿਆ ਲਾਇਆ ਦੁੱਧ।
ਮੋਲਿਆ ਲਾਈ।
ਤੇਰੀ ਤਾਂ ਕਿਸ਼ਤ ਮੈਂ ਇਹੋ ਜਿਹੀ ਤਾਰਾਂਗੀ ਨਾ ਜਿਹੜੀ ਯਾਦ ਰੱਖੇਂਗੇ ਜ਼ਿੰਦਗੀ 'ਚ।
ਤੇ ਮੰਮੀ ਥੋੜੇ ਦਿਨ ਰੁਕ ਜਾਣੀ, ਮੇਰਾ ਚੱਲ ਪੈਣਾ ਯਾਰ YouTube।
ਜਿਹੜਾ ਤੂੰ ਮੈਂ ਤੈਨੂੰ ਕਹਿ ਦਿੱਤਾ ਵੀ ਤੇਰੀ ਕਿਸ਼ਤ ਨਹੀਂ ਤਾਰਦੀ, ਮੇਰੇ ਮਨ ਭਾਵੇਂ ਮੋਟਰਸਾਈਕਲ ਲੈ ਜਾਂਦੇ ਤੇ ਲੈ ਜਾਣ।
ਸੋ ਮਾੜੇ ਦਿਨਾਂ ਦੇ ਤੁਸੀਂ ਕੁਛ ਅਣਚੋਹੇ ਗੱਲਾਂ ਵੇਖ ਸਕਦੇ ਜੇ ਜੀ। ਸੋ ਗੱਲਾਂ ਘਰ ਤੋਂ ਸਟਾਰਟ ਹੁੰਦੀਆਂ ਨੇ, ਜੋ ਸਾਡੇ ਵੀ ਘਰ ਤੋਂ ਸਟਾਰਟ ਹੋ ਚੁੱਕੀਆਂ ਨੇ ਜੀ।
ਆਓ ਗੁਰੂ ਸਾਡੇ ਨਵ ਕੌਰ ਨੂੰ ਫੋਲੋ ਕਰੋ।
ਬਸ।
ਨਵਕੌਰ, ਕੁਛ ਤਾਂ ਬੋਲੋ ਬੇਟਾ।
ਨਹੀਂ।
ਤੂੰ ਕਹ ਮੇਰਾ ਅਕਾਊਂਟ ਫੋਲੋ ਕਰੋ ਨਵ ਕੌਰ।
ਲੈ ਕੁਛ ਤਾਂ ਬੋਲ।
ਨਹੀਂ,
ਕੁਛ ਤਾਂ
ਉਹਦੇ ਤੇ ਅੱਜ ਸਟੋਰੀ ਪਾਈ ਹੋਈ ਹੈ ਮੇਰੀ।
ਇੰਸਟਾਗ੍ਰਾਮ ਤੇ ਫੇਮਸ ਹੋਣਾ।
ਅੱਜ ਉਹਦੇ ਤੇ ਕਿੰਨੀ ਸਟੋਰੀ ਪਈ ਏ?
ਜੰਨੀ ਦੀ ਭੈਣ, ਜੰਨੀ ਦੀ ਭੈਣ ਨਾਲ।
ਜੰਨੀ ਦੀ।
ਕਿੰਨੀ?
ਮਾਣੀ ਦੀ ਵੀ ਆਂਦੀ ਪਈ ਸੀ।
ਜੰਨੀ ਮਾਣੀ ਨੂੰ ਤਾਂ ਕਿਤੇ ਐਂ ਵੱਡ ਵੱਡ ਪੈਂਦੀ ਏ।
ਮਾਣੀ ਹੈ ਨਾ ਉਹਦਾ ਨਾਮ ਵੀ?
ਮਾਣੀ ਤਾਂ ਉਹਦਾ ਬੜਾ ਲੱਗਦੀ ਏ।
ਨਾਨੀ ਨਾਨੀ ਕਲਾਨੀ।
ਨਾਨੀ।
ਨਾਨੀ।
ਨਹੀਂ, ਕਲੈਣੀ ਕਿਉਂ ਓ?
ਇਹ ਕੀ ਕਲਾਨੀ ਤੇ ਕਲਾਨੀ ਖਾਣਾ।
ਲੈ, ਤੂੰ ਵੀ ਕੁੜੀ ਏ ਤੇ ਤੈਨੂੰ ਕੋਈ ਕਲੈਣੀ ਕਹੇ ਤੇ ਫੇਰ?
ਜਾ ਨਹੀਂ ਕੁੱਟੇ ਤੂੰ ਆਇਆ ਹੁੰਦੀ ਸਾਡੀ ਬੀਬੀ ਖਾ ਗਈ।
ਮੈਂ ਜਾਤਾ
ਜਦੋਂ ਤੂੰ ਹੋਈ ਸੀ ਨਾ ਤੂੰ ਸਾ-
ਮੈਂ ਗੁੱਸਾ ਨਹੀਂ ਪਾਛਾ ਕਰਨਾ।
ਜਦੋਂ ਤੂੰ ਹੋਈ ਸੀ ਨਾ, ਤੂੰ ਸਾਡੀ ਬੀਬੀ ਨੂੰ ਲੈ ਕੇ ਬਹਿ ਗਈ ਸੀ।
ਮਰ ਪਰੇ ਜਾ ਕੇ ਤੇਰਾ। ਅਰੇ ਕਦੀ ਦੋ ਸਾਲ ਦੀ ਸੀ ਕਿਤੇ ਨਾਨੀ ਮਰੀ ਸੀ, ਹਨਾ?
ਤੂੰ ਸਾਡੀ ਬੀਬੀ ਲੈ ਕੇ ਬਹਿ ਗਈ ਸੀ।
ਦੱਲਿਆ ਤੂੰ ਮੇਰੀ ਨਾਨੀ ਨੂੰ ਮਰਾਤਾ।
ਤੂੰ ਕਿੰਨੇ
ਇਹ ਤਾਂ ਜੇ ਹੋਰ ਹੋਏਗੀ ਨਹੀਂ ਸੀ।
ਤੂੰ
ਨਾਨੀ ਨੂੰ ਵੀ ਤੁਸੀਂ ਮਾਰਿਆ ਕਿ ਅਸੀਂ ਥੋੜੀ ਮਾਰਿਆ?
ਨਾਨੀ ਤੂੰ ਹੀ ਮਾਰਿਆ ਕਰ ਮੇਰੇ।
ਤੁਸੀਂ ਮਾਰਿਆ।
ਲੈ, ਰਹਿੰਦੇ ਕੌਣ ਸੀ ਨਾਨੀ ਕੋਲ, ਇਹ ਦੱਸ ਪਹਿਲਾਂ।
ਅਸੀਂ।
ਤੇ ਫੇਰ ਅਸੀਂ ਕਿਵੇਂ ਮਾਰਤਾ ਉਹਨੂੰ?
ਤੁਸੀਂ ਉੱਥੇ ਜਾ ਕੇ ਮਾਰਤਾ।
ਤੇ ਹੋਰ ਕੀ, ਛੋਟੂ ਰਾਮ ਨੂੰ ਤੁਸੀਂ ਮਾਰਤਾ ਹੈ।
ਤੇ ਛੋਟੂ ਰਾਮ ਨੂੰ ਤੁਸੀਂ ਮਾਰਿਆ।
ਅਸੀਂ ਦੱਲੀ ਦੇ ਪੁੱਤਰਾ ਨਹੀਂ ਮਾਰਿਆ।
ਕਿਉਂ ਨਹੀਂ ਮਾਰਿਆ? ਤੁਸੀਂ ਮਾਰਿਆ। ਸਿਰ ਮਾਰੋ ਕੰਧ ਨਾਲ, ਕੰਧ ਨਾਲ, ਕੰਧ ਨਾਲ ਪੁੱਤਰ, ਕੰਧ ਨਾਲ,
ਕੰਧ ਨਾ ਪੁੱਤਰ, ਕੰਧ
ਤੂੰ
ਕੰਧ ਨਾਲ ਸਿਰ,
ਨਾ।
ਇੱਧਰ ਆ ਜਾਵੇ।
ਮੈਂ ਮੈਂ ਨਾ ਜਾਗਦਾ, ਮੈਂ ਨਾ ਵੀ ਪੰਗੇ ਲਈ ਜਾਂਦਾ ਹੈ।
ਕੰਧ ਨਾਲ, ਕੰਧ ਨਾਲ, ਕੰਧ ਨਾਲ ਸਿਰ ਮਾਰ, ਕੰਧ ਨਾਲ, ਕੰਧ ਨਾਲ, ਕੰਧ,
ਤੈਨੂੰ ਪਤਾ ਹੋ ਰਿਹਾ ਆਣਾ ਮੈਂ ਮੈਂ ਅੰਦਰ ਅੰਦਰ ਮਾਰ
ਬਹਿ ਜਾ ਪੜਦੰਦਲਾ।
ਕੰਧ ਪੜਦੰਦਲ ਦੰਦ ਕਰੀ
ਗਾਣਾ ਸੁਣਾ, ਤੂੰ ਗਾਣਾ ਸੁਣਾ ਦੇ।
ਗਾਲ।
ਡੱਬਾ ਕਿਹੜਾ ਛੋਟੀ ਮਾਂ?
ਓ ਲੈ,
ਪਰਦੰਦਲ ਪਰਦੰਦਲ। ਨਿੱਕੀ ਮਾਂ ਡੱਬਾ ਕਿਹੜਾ ਦੀ ਤੇਰੀ ਅਸੀਂ ਕਿੱਦਾਂ ਸੀ?
ਓ ਲੜੋ ਨਾ, ਗੱਲ ਪੋ। ਉਹ ਲੜੋ ਨਾ, ਗੱਲ ਪੋ, ਗੱਲ
ਆ ਕਿਸੇ ਨੇ ਮੇਰੇ ਨਾਲ ਪੈਣਾ।
ਹੁਣ ਨਾ ਇਹ
ਗੱਲ ਨਾ ਪੋ। ਜਾ ਕੁੱਤੇ ਕੰਧ ਨਾਲ ਸਿਰ ਮਾਰ ਆਪਦਾ।
ਚਾਹ ਤੇ ਪਾਵੇ ਗਰਮ ਕਰ ਕੋਟਾ ਮਿੱਠਾ ਮਿੱਠਾ ਕਰੋ ਤੇ
ਖਿੱਚ ਕੇ ਆ ਵਾਹ ਭਾਵੇਂ ਤੁਸੀਂ ਦੋਨੇ ਆਏ, ਮੈਂ ਡਰਦਾ ਨਹੀਂ ਤੁਹਾਡੇ ਕੋਲ।
ਮਿੱਠਾ ਮੈਂ ਦੁਬਾਰਾ ਪਾ ਲਿਆ ਸੀ।
ਤੂੰ ਕੀ ਏ ਹੈ?
ਉਹ ਲੜਨ ਲੱਗੇ।
ਨਿਕਲ ਕਿਤੇ।
ਸਹੀ ਗੱਲ ਏ, ਇਹਨਾਂ ਨੂੰ ਤਾਂ
ਮੈਂ ਤੁਹਾਡੇ ਦੋਵਾਂ ਨੂੰ ਫਾਂਟੀ ਚਾੜ ਦੇਣੀ, ਕਿੱਡੇ ਤੁਸੀਂ ਬੰਦੇ ਪਏ ਜੇ ਸ਼ੈਤਾਨ।
ਗਲਤੀ ਕਰ ਬੈਠੇ ਨਾਲ ਲਿਆ ਕੇ, ਨਹੀਂ ਤਾਂ ਚੰਗਾ ਭਲਾ ਚੱਲਦਾ ਪਿਆ ਸੀ ਟਾਈਮ, ਮਜ਼ਾ ਆ ਰਿਹਾ ਸੀ ਕਰੇ।
ਆਵੇ ਲੱਭੀ ਆਂਦਾ ਪਿਆ ਲੱਖੋ ਕੇ ਵਾਲਾ ਤੁਹਾਨੂੰ ਲੈ ਕੇ ਜਾਂਦਾ।
ਹਾਂ, ਆ ਬਹੁਤ ਹੈ ਪੜਦੰਦਲ ਜਿਹਾ
ਉਹ ਦਿਨ ਤਾਂ ਵੇਖ ਬਸ।
ਮੈਂ ਤਾਂ ਜਾਣਾ।
ਮੂੰਹ ਨਾ ਮੱਥੇ ਦਾ।
ਟੋਪੀ ਪਾ ਲੈ ਤੇ ਮਾੜੀ ਵੈਸਲੀਨ ਲਾ ਲਾ ਮੂੰਹ ਤੇ।
ਕਿਵੇਂ ਜੀ?
ਉਵੇਂ ਨਹੀਂ ਦੇ ਵਿੱਚ ਪਿਓ ਤੇਰਾ ਫੇਰ।
ਨਹੀਂ।
ਮੈਂ ਕਿਹਾ ਟੋਪੀ ਪਾ ਲੈ ਤੇ ਵੈਸਲੀਨ ਲਾ ਲੈ ਮਾੜੀ ਜੀ।
ਅੱਛਾ ਜੀ।
ਕਹਿੰਦੀ ਮੈਂ ਜਾਣਾ ਨਹੀਂ। ਹੀ ਹੀ ਹੀ।
ਪੜਦੰਦਲ
ਇਹ ਵੀ ਥੰਬਣਾ ਲਾਵੇ।
ਇਹੀ ਥਰਮਲਾ ਲਾਵਾ ਦੇ ਕੀ
ਪੜਦੰਦਲ ਡੱਬਾ ਕਿਉਂ ਨਿੱਕੀ ਮਾਂ ਪੜਦੰਦਲ।
ਪੂਰਾ ਲਿਆ ਫਿਰ ਮੈਨੂੰ ਆਲੂ ਤਾਂ ਮੈਂ ਛਿੱਲਣ ਮੜ ਗਿਆ।
ਤੂੰ ਬੋਲ ਨੀ ਕੁਛ।
ਪੂਰਾ ਲਿਆ ਇੱਧਰ ਹੀ ਕੋਈ
ਗਿੱਲੇ ਨੇ ਮੰਮੀ, ਰਹਿਣ ਦੇ ਪਏ।
ਦਬ ਕਰ।
ਨਹੀਂ,
ਤੇ ਬਿਮਾਰ ਨਾ ਹੋ ਜਾਏ।
ਛੇਤੀ ਆ ਜਾ, ਛੇਤੀ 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 ਆ ਜਾ, ਛੇਤੀ।
ਉਹ ਵੀ ਬਲਾਕ ਤੇ ਤੁ- ਤੁਰਿਆ ਹੋਇਆ ਹੈ ਕਿ ਕੋਈ ਗੱਲ ਹੀ ਵਿੱਚ ਆ ਜਾਂਦੀ।
ਐਵੇਂ ਆ ਜਾਏਗੀ ਜਦ ਆਪਾਂ ਬੋਲਣੇ ਨਹੀਂ।
Hello guys, ਆ ਸਾਡਾ
Hello guys, hello guys,
ਹਲੋ ਗਾਇਸ,
ਕਾਕਾ ਜੀ ਦੀ
hello guys,
ਮਕੰਡ
ਚਾ।
ਨਮਸਕਾਰ ਕਰਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ
hello ਕਰ ਸਾਰਿਆਂ ਨੂੰ ਸਤਿ ਸ੍ਰੀ
ਨਮਸਕਾਰ ਕਰ ਦੇ,
ਬੁਲਾ ਦੇ।
ਅਕਾਲ ਕਰ ਦੋ।
ਨਮਸਕਾਰ ਕਰ ਦੇ, ਨਮਸਕਾਰ।
ਹੱਥ ਠੰਡੇ।
ਓਏ ਵੇ ਅ ਸੋ ਜੀ, ਆ ਸਾਡੀ ਗੋਲੀ ਵਿਦ ਮੇਰਾ ਕਾਕਾ।
ਹਾਂ।
ਦਵਾਈ ਤੇ ਲੈ ਕੇ ਬੈ ਤੂੰ ਤੁਹਾਨੂੰ ਆਈ ਕਿ ਨਾ?
ਮੈਂ ਦੁੱਧ ਪਿਆਉਂਦੀ ਪਈ ਸੀ ਤਾਂ ਆਵੇ ਕੱਢੀ ਆਵੇ।
ਤਾਂ ਪਿਆਲਾ ਹੁਣ ਦੁੱਧ, ਹੁਣ ਐਵੇਂ ਲੈ ਕੇ ਬੈਠੀ ਪਰ ਦੁੱਧ ਤੇ ਪਾ।
ਉਹ ਭੂਆ ਨਾਲ ਮੈਂ ਗੱਲ ਕਰਾ ਦੇ ਫਿਰ ਨੇ ਤਿੰਨ ਦੁੱਧ ਤੇ ਸੌਂ ਜਾਣਾ।
ਉਹ ਕੁੜੀ ਨਿਕਲ ਆਈ ਆਂਡੇ ਚੋਂ।
ਆਂਡੇ ਆਂਡੇ ਕੁੜੀ ਲਿਖ।
ਬਸ, ਕੁੜੀ ਇਹ ਨਿਕਲ ਆਈ ਆਂਡੇ ਚ।
ਕੁੱਦੀ ਨੂੰ ਚੱਕ ਦੇ ਕਿ ਨਹੀਂ?
ਤੇ ਤੂੰ ਕਿੰਨੇ ਚ ਨਿਕਲਿਆ? ਤੂੰ ਤਾਂ ਅੰਡੇ ਚ ਨਿਕਲਿਆ।
ਕੀ?
ਮੈਂ ਕਿਹਾ ਤੂੰ ਕਿੰਨੇ ਚ ਨਿਕਲਿਆ? ਤੂੰ ਵੀ ਤਾਂ ਅੰਡੇ ਚ ਨਿਕਲਿਆ।
ਫਿਰ ਮੈਂ ਦੁੱਧ ਦੇਣ ਲੱਗੀ ਉਹ।
ਵੇਲਾ ਹੁਣ ਅੰਮੀ ਜੀ।
ਤੇ ਅੰਮੀ ਜੀ ਜੇ ਜਿਹਾ ਕਹਿਣਾ ਉਹ ਜਿਹਾ ਕਮਾਉਣਾ।
ਅੰਮੀ ਜੀ,
ਜੇ ਤੂੰ ਨੀ ਨਿੱਕੇ ਦੀ ਕਦਰ, ਤੇਰੇ ਵੱਡਿਆਂ ਦੀ ਕੌਣ ਕਰੇ?
ਹੁਣ ਅੰਮੀ ਜੀ ਇਹਦੇ ਵਿੱਚ ਕੀ ਕਰੇ? ਕਦੇ ਕੁਛ ਤਾਂ ਬੋਲ ਬੇਟਾ। ਹਮ ਮਿਲਿਆਂ ਨੂੰ ਹੋ ਗਏ ਬੜੇ ਅਰਸੇ, ਮਿਲਿਆਂ ਨੂੰ ਹੋ ਗਏ ਬੜੇ ਅਰਸੇ।
ਰਾਜਾ ਸਾਹਿਬ ਦੇ ਲੈ ਜੀ ਰੋਗੇ ਬੋਤੇ ਬਰਸੇ ਬਰਸੇ ਨਹੀਂ
ਆ ਗਈ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬੜੇ ਅਰਸੇ।
ਹੋ ਗਏ ਬੋਦੇ ਅਰਸ਼ੜੀ ਬਬੋ
ਉਰਦਾ ਹੀ ਓਏ, ਮੈਂ ਉਹਨਾਂ ਦੇ ਭੂਆ ਦਾ ਸੀਨ ਲਵਾਂ ਵਿੱਚ। ਨਹੀਂ ਉਰਾ ਜਲਦੀ,
ਮੈਂ ਉੱਠ ਪਾ।
ਉਰਾ ਦੇ ਜਲਦੀ। ਭੂਆ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ? ਠੀਕ ਹੈ?
ਹੂੰ।
ਵਲੋਗ ਬਣਦਾ ਪਿਆ, ਵਲੋਗ ਬਣਦਾ ਪਿਆ।
ਪਹਿਲਾ ਚੱਲੀ
ਸਤਿ ਸ੍ਰੀ ਅਕਾਲ ਕਹਿ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਉਹਨਾਂ ਨੇ ਸਾਹਮਣੇ ਆਓ।
ਮੋ- ਮੋ- ਮੋਨਾ ਨੂੰ ਬੁਲਾਈ, ਮੋਨਾ ਨੂੰ, ਮੋਨਾ ਨੂੰ।
ਮੋਨਾ ਮੋਲਾ ਬੁਲਾਉਂਦਾ ਪਿਆ।
ਛੇਤੀ ਕਰ ਲੋ, ਛੇਤੀ, ਇਹਨੂੰ ਦੁੱਧ ਫੜਾ ਦੇਣਾ।
ਸਤਿ ਸ੍ਰੀ ਅਕਾਲ, ਵਲੋਗ ਚੱਲਦਾ ਪਿਆ, ਸਤਿ ਸ੍ਰੀ ਅਕਾਲ ਬੁਲਾ ਦੇ
ਸਤਿ ਸ਼੍ਰੀ ਅਕਾਲ ਵਲੋਗ ਵਾਲਿਓ।
ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਠੀਕ ਆ, ਕਰ ਲੋ ਕਾਕੇ ਨਾਲ ਗੱਲ। ਮਿਲਿਆ ਨੂੰ ਹੋ ਗਏ ਬੜੇ।
ਚੱਲ ਤੇ
ਹਾਂਜੀ, ਸੋ ਇਸੇ ਦੇ ਨਾਲ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ। ਸੋ ਜਿਹੜੇ ਜਿਹੜੇ ਚੈਨਲ ਤੇ ਨਵੇਂ ਹੈਗੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਅੱਠ ਨੌਂ ਮਿੰਟ ਦਾ ਵਲੌਗ ਹੋ ਚੁੱਕਿਆ ਹੈ।
ਇਹਦੀ ਤੂੰ ਵੇਚਦੀ
ਸੋ ਸਾਡੀ ਕੰਪੈਸਿਟੀ ਅੱਠ ਨੌਂ ਮਿੰਟ ਦੀ ਆ, ਤਾਂ ਅੱਗੇ ਤੋਂ ਕਰਾਂਗੇ ਸਟਾਰਟ, ਥੋੜਾ ਅਠਾਈ ਉਨੱਤੀ ਮਿੰਟ ਦਾ ਬਣਾਵਾ ਕਰਾਂਗੇ ਨੀਚੇ।
ਪੰਜ ਛੇ ਨਿੱਛਾਂ ਲਗਾਤਾਰ। ਭੂਆ ਇੰਨਾ ਨਾ ਯਾਦ ਕੀਤੀ ਜਾ ਰਹੀ, ਹੁਣ ਨਿੱਛਾਂ ਹੀ ਜਾਂਦੀਆਂ ਨੇ।
ਸੋ ਸਾਡਾ ਕਾਕਾ ਨਿੱਛਾਂ ਮਾਰੀ ਜਾਂਦਾ ਜੀ, ਮਕਾਨ ਨੀਚੇ ਬਾਜਾਈ।
ਬੁਆ ਦਾਦੀ,
ਸੋ ਬਾਏ ਬਾਏ ਜੀ, ਲਵ you so much ਸਾਰਿਆਂ ਨੂੰ।
ਮੇਰੀ ਤੇ
ਬੁਆ ਦਾਦੀ,
ਨੀਚੇ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਵਿੱਚ ਸ਼ੇਅਰ ਜ਼ਰੂਰ ਕਰਿਓ ਜੀ।
ਆ ਚੱਕੋ, ਆ ਚੱਕੋ।
ਸੋਚੀ ਬਾਤ।